ਇਸ ਸਮੇਂ ਦੀ ਵੱਡੀ ਖਬਰ ਗੁਜਰਾਤ ਦੇ ਅਹਿਮਦਾਬਾਦ ਤੋਂ ਆ ਰਹੀ ਹੈ, ਜਿੱਥੇ ਟ੍ਰੇਨ ਦੋ ਹਿੱਸਿਆਂ ਦੇ ਵਿੱਚ ਵੰਡਣ ਦੀ ਖਬਰ ਸਾਹਮਣੇ ਆਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚਲਦੀ ਟ੍ਰੇਨ ਦੋ ਹਿੱਸਿਆਂ ਦੇ ਵਿੱਚ ਵੰਡੀ ਜਾਂਦੀ ਹੈ ਤੇ ਕੁਝ ਡੱਬੇ ਅੱਗੇ ਨਿਕਲ ਜਾਂਦੇ ਨੇ ਤੇ ਬਾਕੀ ਦੇ ਡੱਬੇ ਪਿੱਛੇ ਨਿਕਲ ਜਾਂਦੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਚਲਦੀ ਟ੍ਰੇਨ ਦੋ ਹਿੱਸਿਆਂ ਦੇ ਵਿੱਚ ਵੰਡੀ ਗਈ ਤੇ ਡੱਬੇ ਅੱਗੇ ਨਿਕਲ ਗਏ ਤੇ ਬਾਕੀ ਡੱਬੇ ਪਿੱਛੇ ਪਟਰੀ ਤੇ ਰਹਿ ਗਏ ਨੇ, ਜਿਸ ਤੋਂ ਬਾਅਦ ਲੋਕ ਟ੍ਰੇਨ ਦੇ ਵਿੱਚੋਂ ਨਿਕਲ ਕੇ ਬਾਹਰ ਪਟਰੀ ਤੇ ਖੜੇ ਹੋਏ ਨਜ਼ਰ ਆ ਰਹੇ ਨੇ। ਡੱਬਿਆਂ ਦਾ ਇੰਜਨ ਦੇ ਨਾਲੋਂ ਕਨੈਕਸ਼ਨ ਟੁੱਟ ਜਾਂਦਾ ਵਾ ਤੇ ਪਿਛਲੇ ਡੱਬੇ ਪਿੱਛੇ ਰਹਿ ਜਾਂਦੇ ਨੇ ਤੇ ਇੰਜਨ ਦੇ ਨਾਲ ਜੁੜੇ ਡੱਬੇ ਅੱਗੇ ਨਿਕਲ ਜਾਂਦੇ ਨੇ। ਤਾਂ ਟ੍ਰੇਨ ਨੂੰ ਰੋਕਿਆ ਜਾਂਦਾ ਵਾ। ਗਨੀਮਤ ਇਹ ਰਹੀ ਹੈ ਕਿ ਕੋਈ ਵੱਡਾ ਹਾਦਸਾ ਨਹੀਂ ਵਾਪਰਿਆ। ਦੱਸ ਦਈਏ ਕਿ ਤੁਹਾਨੂੰ ਕਿ ਟ੍ਰੇਨ ਅਹਿਮਦਾਬਾਦ ਤੋਂ ਮੁੰਬਈ ਜਾ ਰਹੀ ਸੀ ਤੇ ਰਸਤੇ ਦੇ ਵਿਚਕਾਰ ਇਹ ਹਾਦਸਾ ਵਾਪਰ ਜਾਂਦਾ ਵਾ ਤੇ ਗਨੀਮਤ ਇਹ ਰਹਿੰਦੀ ਹੈ ਕਿ ਇਸ ਹਾਦਸੇ ਦੇ ਚਲਦੇ ਕੋਈ ਵੱਡਾ ਨੁਕਸਾਨ, ਜਾਨੀ ਨੁਕਸਾਨ ਨਹੀਂ ਦੇਖਣ ਨੂੰ ਮਿਲਿਆ, ਪਰ ਯਾਤਰੀਆਂ ਦਾ ਖੱਜਲ ਖੁਆਰੀ ਜ਼ਰੂਰ ਦੇਖਣ ਨੂੰ ਮਿਲਦੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਡੱਬਿਆਂ ਦੇ ਦੋਨੋਂ ਛੋਰ ਅਲੱਗ-ਅਲੱਗ ਹੋ ਜਾਂਦੇ ਨੇ। ਇੱਕ ਡੱਬੇ ਤੋਂ ਦੂਜੇ ਡੱਬੇ ਨੂੰ ਜੋੜਨ ਨੂੰ ਜੋ ਰਸਤਾ ਬਣਿਆ ਹੁੰਦਾ ਵਾ, ਉਸ ਦੇ ਵਿਚਕਾਰ ਇਹ ਡੱਬੇ ਜਿਹੜੇ ਨੇ ਅਲੱਗ-ਅਲੱਗ ਹੋ ਜਾਂਦੇ ਨੇ। ਇੰਜਨ ਦੇ ਨਾਲ ਜਿਹੜੇ ਡੱਬੇ ਸੀਗੇ ਉਹ ਅੱਗੇ ਨਿਕਲ ਜਾਂਦੇ ਨੇ ਤੇ ਇੰਜਨ ਤੋਂ ਪਿਛਲੇ ਡੱਬੇ ਜਿਹੜੇ ਨੇ ਕਾਫੀ ਦੂਰੀ ਤੇ ਪਿੱਛੇ ਰਹਿ ਜਾਂਦੇ ਨੇ। ਤਾਂ ਟ੍ਰੇਨ ਨੂੰ ਰੋਕ ਲਿੱਤਾ ਜਾਂਦਾ ਹੈ। ਤਾਂ ਹੁਣ ਪ੍ਰਸ਼ਾਸਨ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ ਕਿ ਯਾਤਰੀਆਂ ਦੀ ਕਦੋਂ ਪ੍ਰਸ਼ਾਸਨ ਸਾਰ ਲੈਂਦਾ ਵਾ ਤੇ ਇਸ ਟ੍ਰੇਨ ਨੂੰ ਸਹੀ ਕਰਕੇ ਅੱਗੇ ਆਪਣੇ ਸਥਾਨ ਵੱਲ ਨੂੰ ਰਵਾਨਾ ਕੀਤਾ ਜਾਂਦਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਅਹਿਮਦਾਬਾਦ ਦੇ ਨੇੜੇ ਹੋਏ ਤਸਵੀਰਾਂ ਸਾਹਮਣੇ ਆਈਆਂ ਵਾ। ਰੇਲ ਗੱਡੀ ਅਹਿਮਦਾਬਾਦ ਤੋਂ ਮੁੰਬਈ ਜਾ ਰਹੀ ਸੀ, ਜਿਸ ਦੇ ਵਿਚਕਾਰ ਚਲਦੀ ਗੱਡੀ ਦੇ ਵਿਚਕਾਰੋਂ ਰੇਲ ਦੋ ਹਿੱਸਿਆਂ ਦੇ ਵਿੱਚ ਵੰਡੀ ਜਾਂਦੀ ਹੈ ਤੇ ਅੱਧੇ ਡੱਬੇ ਪਿੱਛੇ ਰਹਿ ਗਏ ਨੇ ਤੇ ਬਾਕੀ ਦੇ ਡੱਬੇ ਅੱਗੇ ਨਿਕਲ ਜਾਂਦੇ ਨੇ। ਤਾਂ ਲੋਕ ਜਿਹੜੇ ਨੇ ਹੁਣ ਪਟਰੀਆਂ ਤੇ ਆ ਕੇ ਖੜੇ ਨੇ ਤੇ ਪ੍ਰਸ਼ਾਸਨ ਦੀ ਇੰਤਜ਼ਾਰ ਦੇ ਵਿੱਚ ਨੇ ਕਿ ਕਦੋਂ ਪ੍ਰਸ਼ਾਸਨ ਆਂਦਾ ਵਾ ਤੇ ਜਿਹੜਾ ਦੋਨੋਂ ਹਿੱਸੇ ਅਲੱਗ-ਅਲੱਗ ਹੋ ਗਏ ਨੇ ਉਹਨਾਂ ਨੂੰ ਜੋੜ ਕੇ ਟ੍ਰੇਨ ਨੂੰ ਅੱਗੇ ਸਟੇਸ਼ਨ ਵੱਲ ਨੂੰ ਰਵਾਨਾ ਕੀਤਾ ਜਾਂਦਾ ਵਾ। ਤਾਂ ਲਗਾਤਾਰ ਵੱਡੇ ਹਾਦਸੇ ਇੱਕ ਤੋਂ ਬਾਅਦ ਇੱਕ ਟ੍ਰੇਨਾਂ ਦੇ ਦੇਖਣ ਨੂੰ ਮਿਲ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਕਈ ਹਾਦਸੇ ਹੋਏ, ਕਦੀ ਮਾਲ ਗੱਡੀ ਡੀਰੇਲ ਹੋ ਕੇ ਡੱਬੇ ਉਸਦੇ ਪਟਰੀਆਂ ਤੇ ਉਤਰ ਜਾਂਦੇ ਨੇ, ਕਦੀ ਯਾਤਰੀ ਟ੍ਰੇਨ ਦਾ ਹਾਦਸਾ ਹੋ ਜਾਂਦਾ। ਤਾਂ ਇੱਕ ਹੋਰ ਇਹੋ ਜਿਹਾ ਹੀ ਹਾਦਸਾ ਗੁਜਰਾਤ ਦੇ ਅਹਿਮਦਾਬਾਦ ਤੋਂ ਸਾਹਮਣੇ ਆਇਆ ਵਾ। ਗਨੀਮਤ ਇਹ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਚਲਦੀ ਟ੍ਰੇਨ ਦੋ ਹਿੱਸਿਆਂ ਦੇ ਵਿੱਚ ਵੰਡੀ ਜਾਂਦੀ ਹੈ, ਪਰ ਕੋਈ ਵੱਡਾ ਹਾਦਸਾ ਨਹੀਂ ਵਾਪਰਿਆ ਤੇ ਕੋਈ ਵੀ ਜਾਨੀ ਨੁਕਸਾਨ ਦੇਖਣ ਨੂੰ ਨਹੀਂ ਮਿਲਿਆ ਹੈ।